ਸੋ ਹਾਂਜੀ ਬਾਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਵੀ ਕਿਹੜੀ ਨਸਲ ਦੀਆਂ ਬੱਕਰੀਆਂ ਨੂੰ ਬਿਮਾਰੀ ਬਹੁਤ ਘੱਟ ਲੱਗਦੀ ਆ, ਇਹਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਹਾਂਜੀ ਬਾਈ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀਆਂ ਬੱਕਰੀਆਂ ਦਾ ਇਮਿਊਨਿਟੀ ਸਿਸਟਮ ਮਜ਼ਬੂਤ ਹੁੰਦਾ, ਵਧੀਆ ਹੁੰਦਾ, ਤਾਂ ਉਹਨੂੰ ਬਿਮਾਰੀ ਬਹੁਤ ਘੱਟ ਲੱਗਦੀ ਹੈ, ਚਾਹੇ ਉਹ ਕਿਸੇ ਵੀ ਨਸਲ ਦੀ ਬੱਕਰੀ ਹੈ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀਆਂ ਬੱਕਰੀਆਂ ਵਿੱਚ ਬਹੁਤ ਜ਼ਿਆਦਾ ਘੱਟ ਬਿਮਾਰੀ ਹੁੰਦੀ, ਉਹ ਕਿਹੜੀ ਕਿਹੜੀ ਨਸਲ ਆ। ਇਹਨਾਂ ਵਿੱਚ ਬਈ ਇੱਕ ਤਾਂ ਬਰਬਰੀ ਨਸਲ ਹੈ, ਇਹਦੇ ਵਿੱਚ ਬਹੁਤ ਘੱਟ ਬਿਮਾਰੀ ਆਉਂਦੀ ਆ, ਤੇ ਇੱਕ ਨਸਲ ਸਰੋਹੀ, ਇਹ ਨਸਲ ਦੀਆਂ ਬੱਕਰੀਆਂ ਵਿੱਚ ਵੀ ਬਿਮਾਰੀ ਬਹੁਤ ਘੱਟ ਆਉਂਦੀ ਆ, ਕਿਉਂਕਿ ਇਹਨਾਂ ਦਾ ਇਮਿਊਨਿਟੀ ਸਿਸਟਮ ਵੀ ਜ਼ਿਆਦਾ ਮਜ਼ਬੂਤ ਹੁੰਦਾ। ਤੇ ਤਾਂ ਜਦੋਂ ਵੀ ਕੋਈ ਮੌਸਮ ਬਦਲਦਾ ਤਾਂ ਮੌਸਮ ਦੇ ਹਿਸਾਬ ਨਾਲ ਹੀ ਉਹ ਆਪਣੇ ਆਪ ਨੂੰ ਢਾਲ ਲੈਂਦੀਆਂ, ਉਹਨਾਂ ਵਿੱਚ ਬਿਮਾਰੀਆਂ ਨੂੰ ਸਹਿਣ ਦੀ ਸ਼ਕਤੀ ਜ਼ਿਆਦਾ ਹੁੰਦੀ ਹੈ। ਸੋ ਇਹ ਦੋ ਨਸਲਾਂ ਹੋ ਗਈਆਂ ਜਿਹੜਿਆਂ ਵਿੱਚ ਬਿਮਾਰੀਆਂ ਬਹੁਤ ਘੱਟ ਆਉਂਦੀਆਂ। ਤੇ ਬਾਕੀ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਜਿਵੇਂ ਕਿ ਜਿਹੜੀਆਂ ਬੱਕਰੀਆਂ ਦਾ ਇਮਿਊਨਿਟੀ ਸਿਸਟਮ ਵਧੀਆ ਹੋਊਗਾ, ਮਜ਼ਬੂਤ ਹੋਊਗਾ, ਉਹਨੂੰ ਬਿਮਾਰੀ ਬਹੁਤ ਘੱਟ ਲੱਗਦੀ ਆ। ਸੋ ਇਹਦੇ ਲਈ ਜੇਕਰ ਆਪਾਂ ਚਾਹੁੰਦੇ ਹਾਂ ਬੱਕਰੀ ਦਾ ਇਮਿਊਨਿਟੀ ਸਿਸਟਮ ਮਜ਼ਬੂਤ ਰਹੇ, ਤਾਂ ਉਹਦੇ ਲਈ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਹਾਂ। ਸੋ ਜਿਵੇਂ ਕਿ ਪਹਿਲੇ ਨੰਬਰ ਤੇ ਬੱਕਰੀਆਂ ਦੀ ਸਾਂਭ ਸੰਭਾਲ ਕਰਨੀ, ਦੇਖ ਰੇਖ ਕਰਨੀ, ਜਿਹੜੀ ਜਗ੍ਹਾ ਤੇ ਆਪਾਂ ਬੱਕਰੀਆਂ ਰੱਖਣੀਆਂ ਉਹ ਜਗ੍ਹਾ ਦੀ ਸਾਫ਼ ਸਫਾਈ ਰੱਖਣੀ। ਤੇ ਜੇਕਰ ਇਹ ਜਗ੍ਹਾ ਗਿੱਲੀ ਰਹੂਗੀ ਤਾਂ ਗਿੱਲੀ ਜਗ੍ਹਾ ਵਿੱਚ ਗੰਦਗੀ ਹੋਣ ਕਰਕੇ ਬੱਕਰੀਆਂ ਨੂੰ ਫੰਗਸ ਪੈਦਾ ਹੋ ਜਾਊਗੀ, ਫੰਗਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਣਗੀਆਂ। ਸੋ ਇਸ ਲਈ ਸਭ ਤੋਂ ਜ਼ਰੂਰੀ ਆ ਇਹਨਾਂ ਦੀ ਸਾਂਭ ਸੰਭਾਲ। ਤੇ ਇਸ ਤੋਂ ਬਾਅਦ ਸਮੇਂ-ਸਮੇਂ ਤੇ ਇਹਨਾਂ ਦੀ ਡੀਵਾਰਮਿੰਗ, ਵਧੀਆ ਮੈਡੀਸਿਨ ਨਾਲ ਡੀਵਾਰਮਿੰਗ ਕੀਤੀ ਜਾਵੇ ਤਿੰਨ ਮਹੀਨਿਆਂ ਬਾਅਦ, ਤਾਂ ਬੱਕਰੀਆਂ ਦੇ ਪੇਟ ਵਿੱਚ ਕੀੜੇ ਜਿਹੜੇ ਖਤਮ ਹੋ ਜਾਂਦੇ ਆ। ਜੋ ਵੀ ਆਪਾਂ ਇਹਨਾਂ ਨੂੰ ਫੀਡ ਵਗੈਰਾ ਪਾਵਾਂਗੇ ਤਾਂ ਉਹ ਵਧੀਆ ਇਹਨਾਂ ਨੂੰ ਲੱਗੂਗਾ। ਤੇ ਡੀਵਾਰਮਿੰਗ ਤੋਂ ਬਾਅਦ ਲਗਾਤਾਰ ਸੱਤ ਅੱਠ ਦਿਨ ਲੀਵਰ ਟੌਨਿਕ ਵੀ ਦੇਣਾ ਬਹੁਤ ਜ਼ਰੂਰੀ ਹੁੰਦਾ। ਸੋ ਜੇਕਰ ਇਹਨਾਂ ਗੱਲਾਂ ਦਾ ਵੀ ਆਪਾਂ ਧਿਆਨ ਰੱਖਾਂਗੇ ਤਾਂ ਬੱਕਰੀਆਂ ਦਾ ਇਮਿਊਨਿਟੀ ਸਿਸਟਮ ਮਜ਼ਬੂਤ ਰਹੂਗਾ। ਤੇ ਇਸ ਤੋਂ ਬਾਅਦ ਤੀਜੇ ਨੰਬਰ ਤੇ ਆਪਾਂ ਹੋਰ ਦੱਸ ਦਿੰਨੇ ਆ, ਜੋ ਵੀ ਆਪਾਂ ਬੱਕਰੀਆਂ ਨੂੰ ਫੀਡ ਵਗੈਰਾ ਪਾਉਣੀ ਆ ਉਹਦੇ ਵਿੱਚ ਸਾਰੇ ਤਰ੍ਹਾਂ ਦੇ ਅਨਾਜ, ਜਿਵੇਂ ਕਿ ਛੋਲਿਆਂ ਦਾ ਛਿਲਕਾ, ਕਣਕ ਦਾ ਚੋਕਰ, ਸੋਇਆਬੀਨ ਦਾ ਛਿਲਕਾ ਹੋ ਗਿਆ, ਜਾਂ ਹੋਰ ਸਾਰੇ ਤਰ੍ਹਾਂ ਦੇ ਤੱਤਾਂ ਵਾਲੇ ਜਿਹੜੇ ਅਨਾਜ ਹੁੰਦੇ ਆ ਉਹ ਮੌਜੂਦ ਹੋਣੇ ਚਾਹੀਦੇ ਆ। ਤੇ ਜੇਕਰ ਸਹੀ ਆਪਾਂ ਇਹਨਾਂ ਨੂੰ ਫੀਡ ਪਾਵਾਂਗੇ ਤਾਂ ਉਹਦੇ ਨਾਲ ਵੀ ਇਹਨਾਂ ਦਾ ਇਮਿਊਨਿਟੀ ਸਿਸਟਮ ਆ ਜਿਹੜਾ ਮਜ਼ਬੂਤ ਰਹੂਗਾ। ਤੇ ਇੱਕ ਇਹਦੇ ਲਈ ਆਪਾਂ ਹੋਰ ਦੱਸ ਦਿੰਨੇ ਆ ਵੀ ਆਪਾਂ ਬੱਕਰੀਆਂ ਨੂੰ ਮਿਨਰਲ ਮਿਕਸਚਰ ਵੀ ਪਾ ਸਕਦੇ ਹਾਂ, ਜਿਹਦੇ ਵਿੱਚ ਸਾਰੇ ਤਰ੍ਹਾਂ ਦੇ ਮਲਟੀ ਮਿਨਰਲਸ ਤੇ ਮਲਟੀ ਵਿਟਾਮਿਨ ਮੌਜੂਦ ਹੋਣ, ਤਾਂ ਉਹ ਮਿਨਰਲ ਮਿਕਸਚਰ ਆਪਾਂ ਬੱਕਰੀਆਂ ਨੂੰ ਪਾ ਸਕਦੇ ਹਾਂ, ਜਿਹੜਾ ਬੱਕਰੀਆਂ ਦਾ ਇਮਿਊਨਿਟੀ ਸਿਸਟਮ ਆ ਉਹ ਮਜ਼ਬੂਤ ਹੁੰਦਾ।
ਕਿਉਂਕਿ ਜੇਕਰ ਆਪਾਂ ਇਹਨਾਂ ਦੀ ਸਹੀ ਸਾਂਭ ਸੰਭਾਲ ਕਰਾਂਗੇ, ਸਹੀ ਖਾਣ ਪੀਣ ਪਾਵਾਂਗੇ ਤੇ ਸਮੇਂ-ਸਮੇਂ ਤੇ ਇਹਨਾਂ ਦੀ ਡੀਵਾਰਮਿੰਗ ਕਰਾਂਗੇ, ਤਾਂ ਇਹਨਾਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਪੈਦਾ ਹੀ ਨਹੀਂ ਹੋਣਗੀਆਂ ਤੇ ਇਹਨਾਂ ਦਾ ਇਮਿਊਨਿਟੀ ਸਿਸਟਮ ਆ ਜਿਹੜਾ ਉਹ ਮਜ਼ਬੂਤ ਰਹੂਗਾ। ਸੋ ਇਸ ਲਈ ਜੇਕਰ ਆਪਾਂ ਬੱਕਰੀਆਂ ਦਾ ਕੰਮ ਕਰਦੇ ਹਾਂ ਜਾਂ ਨਵਾਂ ਕੰਮ ਸ਼ੁਰੂ ਕੀਤਾ, ਤਾਂ ਇਹਨਾਂ ਗੱਲਾਂ ਦਾ ਆਪਾਂ ਨੂੰ ਖਾਸ ਖਿਆਲ ਰੱਖਣਾ ਚਾਹੀਦਾ ਤਾਂ ਜੋ ਬੱਕਰੀਆਂ ਵਿੱਚ ਬਿਮਾਰੀਆਂ ਪੈਦਾ ਹੀ ਨਾ ਹੋਣ। ਪਹਿਲੇ ਨੰਬਰ ਤੇ ਸਾਂਭ ਸੰਭਾਲ ਕਰਨੀ, ਜਗ੍ਹਾ ਦੀ ਸਾਫ਼ ਸਫਾਈ ਰੱਖਣੀ, ਦੂਜੇ ਨੰਬਰ ਤੇ ਡੀਵਾਰਮਿੰਗ ਕਰਨੀ ਤੇ ਡੀਵਾਰਮਿੰਗ ਤੋਂ ਛੇ ਸੱਤ ਦਿਨ ਲਗਾਤਾਰ ਲੀਵਰ ਟੌਨਿਕ ਦੇਣੀ। ਤੇ ਇਸ ਤੋਂ ਬਾਅਦ ਜਿਵੇਂ ਆਪਾਂ ਤੁਹਾਨੂੰ ਦੱਸਿਆ, ਤੀਜੇ ਨੰਬਰ ਤੇ ਇਹਨਾਂ ਨੂੰ ਫੀਡ ਜਿਹੜੀ ਪਾਉਣੀ ਆ, ਉਹ ਵਧੀਆ ਸਾਰੇ ਤਰ੍ਹਾਂ ਦੇ ਅਨਾਜ ਮੌਜੂਦ ਹੁੰਦੇ ਆ ਜਾਂ ਛਿਲਕੇ ਮੌਜੂਦ ਹੁੰਦੇ ਆ, ਉਹ ਖੁਰਾਕ ਆਪਾਂ ਇਹਨਾਂ ਨੂੰ ਪਾਉਣੀ ਆ ਤਾਂ ਜੋ ਇਹਨਾਂ ਨੂੰ ਜਿਹੜੇ ਤੱਤਾਂ ਦੀ ਘਾਟ ਹੁੰਦੀ ਆ, ਉਹ ਤੱਤਾਂ ਦੀ ਘਾਟ ਫੀਡ ਵਿੱਚੋਂ ਮਿਲਦੀ ਰਹੇ ਤੇ ਇਹਨਾਂ ਦਾ ਇਮਿਊਨਿਟੀ ਸਿਸਟਮ ਮਜ਼ਬੂਤ ਰਹੇ ਤੇ ਇੱਕ ਇਹਨਾਂ ਨੂੰ ਮਿਨਰਲ ਮਿਕਸਚਰ ਆਪਾਂ ਦਿੰਦੇ ਰਹੀਏ ਤਾਂ ਜੋ ਇਹ ਵਧੀਆ ਗਰੋਥ ਵੀ ਕਰਨ ਤੇ ਇਹਨਾਂ ਵਿੱਚ ਸਾਰੇ ਤਰ੍ਹਾਂ ਦੀ ਜਿਹੜੀ ਘਾਟ ਪੂਰੀ ਹੋਵੇ ਤੇ ਇਮਿਊਨਿਟੀ ਸਿਸਟਮ ਮਜ਼ਬੂਤ ਰਹੇ। ਸੋ ਇਸ ਤਰ੍ਹਾਂ ਆਪਾਂ ਬੱਕਰੀਆਂ ਦਾ ਬਿਮਾਰੀਆਂ ਤੋਂ ਬਚਾਅ ਕਰ ਸਕਦੇ ਹਾਂ ਇਮਿਊਨਿਟੀ ਸਿਸਟਮ ਇਹਨਾਂ ਦਾ ਸਹੀ ਰੱਖ ਕੇ। ਤੇ ਜੇਕਰ ਆਪਾਂ ਨਵੀਂ ਨਸਲ ਤੇ ਕੰਮ ਕਰਨਾ ਚਾਹੁੰਦੇ ਹਾਂ, ਤੇ ਬਾਕੀ ਆਪਾਂ ਤੁਹਾਨੂੰ ਨਸਲਾਂ ਬਾਰੇ ਵੀ ਦੱਸ ਦਿੱਤਾ, ਜਿਵੇਂ ਕਿ ਬਰਬਰੀ ਨਸਲ ਵਿੱਚ ਵੀ ਬਹੁਤ ਘੱਟ ਬਿਮਾਰੀ ਆਉਂਦੀ ਆ ਤੇ ਇੱਕ ਸਰੋਹੀ ਨਸਲ, ਇਹਦੇ ਵਿੱਚ ਵੀ ਬਹੁਤ ਘੱਟ ਬਿਮਾਰੀ ਆਉਂਦੀ ਆ। ਸੋ ਇਹਨਾਂ ਨਸਲਾਂ ਤੇ ਵੀ ਜੇਕਰ ਆਪਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਆ ਤਾਂ ਆਪਾਂ ਕਰ ਸਕਦੇ ਹਾਂ। ਤੇ ਬਾਕੀ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਜੇਕਰ ਹੋਰ ਵੀ ਕੋਈ ਨਸਲ ਰੱਖਣੀ ਹੈ ਤਾਂ ਉਹਦੇ ਲਈ ਆਪਾਂ ਵੀ ਇਹਨਾਂ ਗੱਲਾਂ ਦਾ ਜਿਹੜੀਆਂ ਆਪਾਂ ਤੁਹਾਨੂੰ ਦੱਸਿਆ ਧਿਆਨ ਰੱਖ ਕੇ ਜਿਹੜਾ ਬਿਮਾਰੀਆਂ ਤੋਂ ਬਚਾ ਸਕਦੇ ਹਾਂ ਬੱਕਰੀਆਂ ਨੂੰ। ਸੋ ਹਾਂਜੀ ਬਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗੀ ਤੇ ਕਿੱਥੋਂ ਬੈਠ ਕੇ ਤੁਸੀਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ।